ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel welfare Soch ਤੇ। ਦੋਸਤੋ, ਅੱਜ ਦਾ ਸਾਡਾ ਟੌਪਿਕ ਹੈ ਜਿਹੜਾ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ, CSR। CSR ਇੱਕ ਇੱਦਾਂ ਦਾ ਐਕਟ, ਕਾਨੂੰਨ ਬਣਾਇਆ ਹੋਇਆ ਗੌਰਮੈਂਟ ਨੇ, ਜਿਹਦੇ ਵਿੱਚ ਭਾਰਤ ਦੀਆਂ ਜਿੰਨੇ ਵੀ ਕਾਰਪੋਰੇਟਸ ਹੈਗੇ ਆ, ਉਹਨਾਂ ਸਾਰਿਆਂ ਨੂੰ ਸਮਾਜਿਕ ਜਿਹੜੇ ਕੰਮ ਆ, ਉਹ ਸਮਾਜ ਭਲਾਈ ਦੇ ਜਿਹੜੇ ਕੰਮ ਜਿਹੜੇ ਉਹ ਕਰਨੇ ਪੈਂਦੇ ਆ। ਆਓ ਆਪਾਂ ਥੋੜ੍ਹੀ ਜਿਹੀ ਡਿਟੇਲ ਦੇਖਦੇ ਆ। ਜਦੋਂ ਕੋਈ ਵੀ ਕੰਪਨੀ, ਕੋਈ ਵੀ ਇੰਡਸਟਰੀ ਲੱਗਦੀ ਆ, ਤਾਂ ਉਹ ਕੁਦਰਤੀ ਜਿਹੜੇ ਸਾਡੇ ਰਿਸੋਰਸਸ ਹੈਗੇ ਆ, ਉਹਨਾਂ ਨੂੰ ਯੂਜ਼ ਕਰਦੀ ਆ, ਕਿਉਂਕਿ ਕੋਈ ਵੀ ਪ੍ਰੋਡਕਟ ਬਿਨਾਂ ਕੁਦਰਤ ਦੇ ਰਿਸੋਰਸ ਜਿਹੜੇ, ਜਿੱਦਾਂ ਪਾਣੀ ਹੋ ਗਿਆ, ਜ਼ਮੀਨ ਹੋ ਗਈ, ਉਹਨੂੰ ਯੂਜ਼ ਕੀਤੇ ਬਿਨਾਂ ਕੋਈ ਵੀ ਜਿਹੜਾ ਪ੍ਰੋਡਕਟ ਜਿਹੜਾ ਉਹ ਕੰਪਨੀਆਂ ਬਣਾ ਨਹੀਂ ਸਕਦੀਆਂ। ਤਾਂ ਇਸੇ ਪ੍ਰੋਸੈਸ ਦੇ ਵਿੱਚ ਕੰਪਨੀਆਂ ਚਿਮਨੀਆਂ ਰਾਹੀਂ ਧੂੰਆਂ ਨਿਕਲਦਾ ਆ, ਜਾਂ ਫਿਰ ਤੁਸੀਂ ਦੇਖਦੇ ਹੋਣੇ ਆ, ਇਹ ਕੰਪਨੀ ਬਣਾਉਣ ਦੇ ਖੇਤਾਂ ਦੇ ਖੇਤ ਕੰਪਨੀਆਂ ਖਰੀਦ ਲੈਂਦੀਆਂ ਆ ਔਰ ਖਰੀਦ ਕੇ ਕੰਪਨੀਆਂ ਫਿਰ ਉੱਥੇ ਇੰਡਸਟਰੀ ਲਗਾਉਂਦੀਆਂ। ਆਪਾਂ ਤੇ ਅੱਜ ਕੱਲ੍ਹ ਵੀ ਦੇਖਦੇ ਵੀ ਜਿੱਦਾਂ ਹੁਣ ਸੜਕਾਂ ਬਣਦੀਆਂ ਪਈਆਂ, ਸੜਕਾਂ ਬਣਾਉਣੇ ਵਾਲੀ ਵੀ, ਪੰਜਾਬ ਵਿੱਚ ਸੜਕਾਂ ਬਣਦੀਆਂ ਪਈਆਂ, ਸੜਕਾਂ ਬਣਾਉਣੇ ਵਾਲੀ ਉਹ ਕੰਪਨੀ ਆ। ਉਹ ਕੰਪਨੀ ਕਿੰਨੀ ਜ਼ਮੀਨ ਜਿਹੜੀ ਐਕਵਾਇਰ ਕਰ ਰਹੀ ਆ, ਉਹ 'ਤੇ ਕਿੰਨੀ ਖੇਤੀਬਾੜੀ, ਕਿੰਨੇ ਦਰਖਤ ਕੱਟੇ ਜਾਣਗੇ, ਕਿੰਨਾ ਜਿਹੜਾ ਉਹ ਕੁਦਰਤ ਦੇ ਜਿਹੜੇ ਰਿਸੋਰਸਸ ਹੈਗੇ ਉਹਨਾਂ ਨੂੰ ਕਿੰਨਾ ਉਹ ਯੂਜ਼ ਕਰੇਗੀ। ਤਾਂ ਉਹਦੇ ਨਾਲ ਕੀ ਹੁੰਦਾ, ਕੰਪਨੀਆਂ ਜਦੋਂ ਕੋਈ ਵੀ ਪ੍ਰੋਡਕਟ ਬਣਾਉਂਦੀਆਂ ਤਾਂ ਉਹਦੇ ਵਿੱਚ ਜਿਹੜਾ ਉਹ ਉਹਨਾਂ ਦੇ ਚਿਮਨਿਆਂ ਵਿੱਚ ਜਿਹੜਾ ਪੋਲਿਊਟਡ ਧੂੰਆਂ ਨਿਕਲਦਾ ਆ, ਧੂੰਆਂ ਨਿਕਲਦਾ ਤਾਂ ਉਹਨਾਂ 'ਚ ਜ਼ਹਿਰੀਲਾ ਪਾਣੀ ਵੀ ਨਿਕਲਦਾ, ਤਾਂ ਉਹਨਾਂ 'ਚ ਵੇਸਟੇਜ ਵੀ ਨਿਕਲਦੀ ਆ। ਜਿਹੜਾ ਜ਼ਹਿਰੀਲਾ ਪਾਣੀ, ਜਿਹੜਾ ਵੇਸਟੇਜ ਹੈਗੀ, ਉਹ ਨਦੀਆਂ ਵਿੱਚ ਜਾਂਦਾ, ਨਦੀਆਂ ਦੇ ਪਾਣੀ ਦੂਸ਼ਿਤ ਹੁੰਦਾ ਆ। ਅਤੇ ਫਿਰ ਆਪਾਂ ਦੇਖਦੇ ਆ ਕਿ ਜਿਹੜਾ ਇਹ ਇੰਨਾ ਕੁਛ ਚੇਂਜ ਕੁਦਰਤ ਨੂੰ ਦੇ ਵਿੱਚ ਹਲਚਲ ਹੁੰਦੀ ਜਿਹੜੀ, ਉਹਦਾ ਜਿਹੜਾ ਸਮਾਜ ਸੋਸਾਇਟੀ 'ਤੇ ਜਿਹੜਾ ਉਹ ਸਿੱਧਾ ਅਤੇ ਅਸਿੱਧਾ ਜਿਹੜਾ ਉਹ ਇਫੈਕਟ ਜਿਹੜਾ ਉਹ ਪੈਂਦਾ ਆ। ਤੋ ਗੌਰਮੈਂਟ ਨੇ ਇਹ ਦੇਖਦੇ ਹੋਏ ਵੀ ਜਿਹੜੇ ਕਾਰਪੋਰੇਟਸ ਹੈਗੇ ਉਹਨਾਂ ਨੂੰ ਕਿਹਾ ਵੀ ਤੁਹਾਡਾ ਵੀ, ਕਿਉਂਕਿ ਤੁਸੀਂ ਕਮਾ ਰਹੇ ਹੋ, ਤੁਸੀਂ ਯੂਜ਼ ਕਰ ਰਹੇ ਹੋ, ਕੁਦਰਤ ਦੇ ਜਿਹੜੇ ਰਿਸੋਰਸਸ ਹੈਗੇ ਉਹਨਾਂ ਨੂੰ ਯੂਜ਼ ਕਰਦੇ ਹੋ, ਉਹਨਾਂ ਨੂੰ ਆਪਾਂ ਡਿਸਟਰਬ ਕਰਦੇ ਆ, ਅਤੇ ਤੁਹਾਡਾ ਇਹ ਸੋਸ਼ਲੀ ਜਿਹੜਾ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਕਾਰਪੋਰੇਟ ਦੀ ਸੋਸ਼ਲ ਰਿਸਪੋਂਸੀਬਿਲਟੀ ਬਣਦੀ ਆ। ਇਸੇ ਕਰਕੇ ਇਹਦਾ ਨਾਮ ਬਹੁਤ ਆਸਾਨ ਰੱਖਿਆ ਗਿਆ, ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਟੀ। ਤੋ ਇਹ ਤੁਹਾਡੀ ਵੀ ਸੋਸ਼ਲ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਸਮਾਜ ਦੇ ਭਲਾਈ ਲਈ ਆਪਣੀ ਕਮਾਈ ਵਿੱਚੋਂ ਕੁਝ ਪਰਸੈਂਟ ਲਗਾ ਕੇ ਜਿਹੜਾ ਸਮਾਜ ਦੇ ਭਲਾਈ ਦੇ ਕਲਿਆਣ ਦੇ ਜਿਹੜੇ ਕੰਮ ਕਰੋ। ਤੋ ਇਸੇ ਐਕਟ ਦੇ ਅਧੀਨ ਜਿਹੜੀਆਂ ਕੰਪਨੀਆਂ ਆ, ਉਹ ਫਿਰ ਸਮਾਜ ਭਲਾਈ ਦੇ ਕੰਮ ਕਰਦੀਆਂ। ਤਾਂ ਦੋਸਤੋ, ਜਿਹੜੀ ਅੱਜ ਦੀ ਜਿਹੜੀ ਇਹ ਵੀਡੀਓ ਆ, ਇਹਦੇ ਵਿੱਚ ਬਹੁਤ ਲੋਕਾਂ ਨੂੰ ਫਾਇਦਾ ਹੋਣਾ ਆ। ਉਹਦੇ ਵਿੱਚ ਚਾਹੇ ਸਕੂਲ, ਇਹ ਜਿਹੜੀ ਵੀਡੀਓ ਅੱਜ ਹਰ ਸਰਕਾਰੀ ਸਕੂਲ ਤੱਕ ਪਹੁੰਚਣੀ ਚਾਹੀਦੀ ਆ, ਹਰ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਤੱਕ ਪਹੁੰਚਣੀ ਚਾਹੀਦੀ ਆ, ਹਰ ਯੂਨੀਵਰਸਿਟੀ ਤੱਕ ਪਹੁੰਚਣੀ, ਸਰਕਾਰੀ ਹਰ ਅਦਾਲਤ ਤੱਕ ਦੇ ਉਹਦੇ ਇੰਪਲਾਈ ਤੱਕ ਪਹੁੰਚਣੀ ਚਾਹੀਦੀ ਆ। ਕਿਉਂਕਿ ਜਿਹੜੀ ਮੈਂ ਤੁਹਾਨੂੰ ਦੱਸੂੰਗਾ ਅੱਜ, ਤੁਸੀਂ ਸੋਚੋਗੇ ਵੀ ਇਹ ਕੁਛ ਹੁੰਦਾ ਸੀਗਾ ਤੇ ਸਾਨੂੰ ਪਤਾ ਹੀ ਨਹੀਂ ਸੀਗਾ।
ਤੇ ਇਹਦੇ 'ਤੇ ਜਿਹੜਾ ਇੱਕ ਐਕਟ ਬਣਾਇਆ 2013 ਵਿੱਚ ਗੌਰਮੈਂਟ ਨੇ, ਉਹਦੇ 'ਚ ਕੀ ਕਹਿੰਦੇ ਆ? ਕਹਿੰਦੇ ਕਿ ਕੋਈ ਵੀ ਕੰਪਨੀ ਹੋਵੇ, ਉਹ ਜਿਹੜੀ ਅਗਰ ਉਹਦੀ ਨੈਟ ਵਰਥ ਜਿਹੜੀ ਹੈਗੀ 500 ਕਰੋੜ ਜਾਂ ਉਸ ਤੋਂ ਜ਼ਿਆਦਾ ਆ, ਜਾਂ ਫਿਰ ਜਿਹੜੀ ਟਰਨਓਵਰ ਆ ਜਿਹੜੀ ਉਹ 1000 ਕਰੋੜ ਜਾਂ ਉਸ ਤੋਂ ਜ਼ਿਆਦਾ ਆ, ਜਾਂ ਫਿਰ ਜਿਹੜਾ ਨੈਟ ਪ੍ਰੋਫਿਟ ਜਿਹੜਾ ਉਹਦਾ 5 ਕਰੋੜ ਜਾਂ ਉਸ ਤੋਂ ਜ਼ਿਆਦਾ ਹੋਵੇ, ਤਾਂ ਉਹਨੂੰ ਜਿਹੜਾ ਆਪਣੀ 2% of net profit of average of last 3 year for CSR ਉਹਨੇ ਜਿਹੜਾ ਯੂਜ਼ ਕਰਨਾ ਆ। ਮਤਲਬ ਇਹਦਾ ਇਹ ਬਣਦਾ ਆ ਵੀ ਜਿਹੜਾ ਤੁਹਾਡਾ ਨੈਟ ਪ੍ਰੋਫਿਟ ਹੋਏਗਾ ਕੰਪਨੀ ਦਾ, ਉਹਦਾ ਜਿਹੜਾ 2% ਵਾ ਪਿਛਲੇ 3 ਸਾਲਾਂ ਦਾ, ਉਹਦੀ ਐਵਰੇਜ ਕੱਢ ਕੇ ਉਹ ਜਿਹੜੇ ਪੈਸੇ ਬਣਨੇ ਆ, ਉਹ ਜਿਹੜੀਆਂ ਕੰਪਨੀਆਂ ਨੇ, ਉਹ ਉਸ ਕੰਪਨੀ ਨੇ ਜਾਂ ਕੰਪਨੀਆਂ ਨੇ ਸਮਾਜ ਭਲਾਈ ਲਈ, ਸਮਾਜ ਕਲਿਆਣ ਲਈ ਜਿਹੜੇ ਉਹ ਖਰਚ ਕਰਨੇ ਆ। ਇਹਦੇ ਵਿੱਚ ਗੌਰਮੈਂਟ ਜਿਹੜਾ ਕਾਨੂੰਨ ਬਣਾਇਆ ਆ, ਉਹ ਇਹ ਬਣਾਇਆ ਕਿ ਹਰੇਕ ਨੂੰ ਇਹ ਕਰਨਾ ਹੀ ਪੈਣਾ। ਜਿਹੜਾ ਨਹੀਂ ਕਰੇਗਾ, ਉਹਦੇ ਜਿਹੜੇ ਉਹ ਕਾਨੂੰਨੀ ਕਾਰਵਾਈ ਵੀ ਜਿਹੜੀ ਉਹ ਹੋ ਸਕਦੀ ਆ। ਤੋ ਆਪਾਂ ਦੇਖਦੇ ਹਾਂ ਵੀ ਕਿਹੜੇ ਕਿਹੜੇ ਕੰਮ ਜਿਹੜੀਆਂ ਕੰਪਨੀਆਂ ਜਿਹੜੀਆਂ ਉਹ ਕਰ ਸਕਦੀਆਂ। ਮੈਂ ਵੈਸੇ ਤਾਂ ਇਹ ਬਹੁਤ ਵੱਡਾ ਐਕਟ ਹੈਗਾ ਆ ਇਹ 'ਤੇ ਬਹੁਤ ਤਾਂ ਮੈਂ ਨਹੀਂ ਦੱਸ ਸਕਦਾ, ਕਿਉਂਕਿ ਕਾਫੀ ਐਕਟ ਪੜ੍ਹ ਕੇ ਤੇ ਇਹਦੀ ਵੀਡੀਓ ਵੀ 2-3 ਘੰਟੇ ਦੀ ਬਣ ਜਾਂਦੀ ਆ। ਤੋ ਇਹ ਜਿੱਦਾਂ ਸਮਾਜ ਦੇ ਵਿੱਚ ਗਰੀਬੀ ਆ, ਭੁੱਖਮਰੀ ਆ, ਉਹਨੂੰ ਦੂਰ ਕਰਨੇ ਵਾਸਤੇ ਜਿਹੜੇ ਕੰਮ ਕੰਪਨੀਆਂ ਕਰ ਸਕਦੀਆਂ ਆ, ਵੂਮੈਨ ਇੰਪਾਵਰਮੈਂਟ ਲਈ ਕਰ ਸਕਦੀ ਆ, ਚਿਲਡਰਨ ਐਜੂਕੇਸ਼ਨ ਲਈ ਕਰ ਸਕਦਾ, ਸਕਿੱਲ ਡਿਵੈਲਪਮੈਂਟ ਜਿਹੜੇ ਕੋਰਸ ਦਾ। ਤੁਸੀਂ ਦੇਖਦੇ ਹੋਣੇ ਕਈ ਵਾਰੀ ਅੱਜ ਕੱਲ੍ਹ ਕੰਪਨੀਆਂ ਆਉਂਦੀਆਂ ਸਕੂਲਾਂ ਵਿੱਚ, ਬੱਚਿਆਂ ਨੂੰ ਵਰਦੀਆਂ ਦੇ ਜਾਂਦੀਆਂ ਆ, ਸਰਕਾਰੀ ਸਕੂਲਾਂ ਵਿੱਚ ਕਾਪੀਆਂ ਦੇ ਜਾਂਦੀਆਂ ਆ ਕੇ, ਅਤੇ ਉਹ ਸਾਰੇ ਜਿਹੜੇ CSR act ਦੇ ਅਧੀਨ ਜਿਹੜਾ ਕੰਪਨੀ ਜਿਹੜੀ ਆ ਉਹ ਕਰਦੀਆਂ ਆ। ਜਾਂ ਫਿਰ ਤੁਸੀਂ ਸੁਣ ਲਓ ਵੀ ਆਪਣਾ ਇੰਪਾਵਰਿੰਗ ਵੂਮੈਨ ਹੋ ਗਿਆ, ਹੋਰ ਨੀਡੀ ਅਤੇ ਗਰੀਬ ਬੱਚਿਆਂ ਵਾਸਤੇ ਹੋਸਟਲ ਬਣਾ ਸਕਦੀ ਆ, ਹੋਮ ਬਣਾ ਸਕਦੀ ਆ ਹੋਮਲੈਸ ਵਾਸਤੇ। ਤੋ ਇੱਦਾਂ ਦੇ ਜਿਹੜੇ ਬਹੁਤ ਸਾਰੇ ਜਿਹੜੇ ਕੰਮ ਆ ਉਹ ਜਿਹੜੇ ਆ ਇਹ ਕੰਪਨੀਆਂ ਜਿਹੜੀਆਂ ਉਹ ਕਰਦੀਆਂ ਆ। ਜਾਨਵਰਾਂ ਦੀ ਰੱਖ ਰਖਾਅ ਵਾਸਤੇ, ਜਾਨਵਰਾਂ ਦੀ ਭਲਾਈ ਵਾਸਤੇ ਜਿਹੜੇ ਕੰਮ ਜਿਹੜੇ ਇਹਨਾਂ ਨੇ ਜਿਹੜੇ ਇਹ ਕਰ ਸਕਦੇ ਆ ਔਰ ਕਰਦੇ ਵੀ ਆ। ਹੋਰ ਇੱਕ Prime Minister National Relief Fund, ਉਹਦੇ ਵਿੱਚ ਵੀ ਜਿਹੜਾ ਫੰਡ ਇਹ ਕੰਪਨੀਆਂ ਜਿਹੜੀਆਂ ਪਾਉਂਦੀਆਂ, ਜਿਹਦੇ ਵਿੱਚ ਸਰਕਾਰ ਜਿਹੜੀ ਫਿਰ ਆਪਣੇ ਆਪ ਹੀ ਸਰਕਾਰ ਸਮਾਜ ਦੇ ਭਲਾਈ ਵਿੱਚ ਜਿਹੜੇ ਉਹ ਪੈਸੇ ਜਿਹੜੀ ਉਹ ਯੂਜ਼ ਕਰਦੀਆਂ। ਇਸ ਤੋਂ ਇਲਾਵਾ ਮੰਨ ਲਓ ਜਿੱਦਾਂ ਇਹ ਤੇ ਦੇਖੋ ਤੁਸੀਂ, ਜਿੱਦਾਂ ਇਹ ਅਲੱਗ ਅਲੱਗ ਲਿਖਿਆ, Indian Council of Agriculture Research, Indian Council of Medical Research, Council of Scientific and Industrial Research, Department of Atomic Energy ਨਾ, ਇਹ ਇਸ ਤਰ੍ਹਾਂ ਜਿਹੜੇ ਰਿਸਰਚ ਵਰਕ ਹੈਗੇ ਆ, ਟੈਕਨੀਕ ਨੂੰ ਵਧਾਵਾ ਦੇਣ ਵਾਲੇ ਜਿਹੜੇ ਵਰਕ ਹੈਗੇ ਆ, ਲੈਬੋਰਟਰੀਜ਼ ਹੈਗੇ ਜਿੱਥੇ ਰਿਸਰਚ ਵਰਕ ਹੁੰਦੇ ਆ, ਉੱਥੇ ਵੀ ਜਿਹੜੀਆਂ ਕੰਪਨੀਆਂ ਪੈਸਾ ਜਿਹੜੀਆਂ ਦਿੰਦੀਆਂ ਆ।
ਤੋ ਰੂਰਲ ਡਿਵੈਲਪਮੈਂਟ ਵਾਸਤੇ ਦਿੰਦੇ ਆ। ਸਲਮ ਏਰੀਆ ਨੂੰ ਜਿਹੜਾ ਉਹ ਉਹਦੇ 'ਚ ਗਰੀਬੀ ਦੂਰ ਕਰਨੇ ਵਾਸਤੇ ਵੀ ਜਿਹੜੇ ਕੰਪਨੀਆਂ ਜਿਹੜੇ ਫੰਡ ਖਰਚਦੀਆਂ ਆ। ਤੋ ਮੇਰੀ ਇਹ ਵੀਡੀਓ ਬਣਾਉਣ ਦਾ ਇਹ ਅੱਜ ਦਾ ਇਹ ਸੀਗਾ ਮਕਸਦ ਵੀ ਜਿਹੜੀਆਂ ਸਰਕਾਰ ਨੇ ਇਹ ਐਕਟ ਬਣਾਇਆ ਔਰ ਇਹ ਕੰਪਨੀਆਂ ਸਾਰੀਆਂ ਇਹਦੀ ਪਾਲਣਾ ਕਰਦੀਆਂ, ਪਾਲਣਾ ਕਰਕੇ ਉਹ ਜਿਹੜੇ ਕੰਮ ਕਰਦੀ ਆ, ਆਪਣੀਆਂ ਕੰਪਨੀਆਂ ਨੂੰ ਆਪਣੀ ਵੈਬਸਾਈਟ 'ਤੇ ਪਾਉਣੇ ਪੈਂਦੇ ਵੀ ਅਸੀਂ ਇਹ ਕੰਮ ਕੀਤੇ ਆ। ਉਹਨਾਂ ਦੇ ਆਡਿਟ ਹੁੰਦੇ, ਉਹ ਫਿਰ ਚੈੱਕ ਹੁੰਦੇ ਆ। ਤੋ ਜਿਹੜੇ ਬੱਚੇ ਕਹਿੰਦੇ ਕਿ ਸਾਡੇ ਕੋਲ ਪੜ੍ਹਾਈ ਲਈ ਪੈਸੇ ਨਹੀਂ ਹੈਗੇ, ਅਸੀਂ ਪੜ੍ਹ ਨਹੀਂ ਸਕਦੇ, ਅਤੇ ਜਿੱਦਾਂ ਹੁਸ਼ਿਆਰਪੁਰ ਦੇ ਵਿੱਚ ਵੀ ਕੰਪਨੀਆਂ ਹੈਗੀਆਂ, ਮੈਂ ਤੁਹਾਨੂੰ ਲਿਸਟ ਦਿਖਾਊਂਗਾ ਬਾਅਦ 'ਚੋਂ, ਉਹਨਾਂ ਨੇ ਆਪਣੀ ਸੁਸਾਇਟੀਆਂ ਬਣਾਈਆਂ ਹੋਈਆਂ। ਇਸ ਐਕਟ ਦੇ ਵਿੱਚ ਕੰਪਨੀਆਂ ਨੂੰ ਆਪਣੀਆਂ ਸੁਸਾਇਟੀ, ਮਤਲਬ ਟੀਮ ਬਣਾਉਂਦੀ ਆ ਕੰਪਨੀ, 5 ਮੈਂਬਰੀ ਟੀਮ ਹੋ ਗਈ, 10 ਮੈਂਬਰੀ ਟੀਮ ਹੋ ਗਈ, 3 ਮੈਂਬਰੀ ਟੀਮ ਹੋ ਗਈ। ਉਹ ਜਿਹੜੀ ਟੀਮ ਆ, ਉਹ ਸਮਾਜ ਵਿੱਚ ਘੁੰਮ ਕੇ ਇਹ ਦੇਖਦੇ ਆ ਕਿ ਅਸੀਂ ਕਿੱਥੇ ਕਿਹੜਾ ਸਮਾਜ ਦੇ ਭਲਾਈ ਲਈ ਕਿਹੜਾ ਅਸੀਂ ਕੰਮ ਜਿਹੜਾ ਉਹ ਕਰ ਸਕਦੇ ਆ। ਤੋ ਉਸੇ ਅਧੀਨ ਜਿਹੜੇ ਆ, ਮੰਨ ਲਓ ਉਹਨਾਂ ਨੇ ਕੋਈ ਸੁਸਾਇਟੀ ਬਣਾਈ ਹੋਈ ਆ ਆਪਣੀ, ਉਹਦਾ ਨਾਮ ਰੱਖਿਆ, ਕੁਝ ਵੀ ਨਾਮ ਹੋ ਸਕਦਾ, ਸਕਸ਼ਮ ਨਾਮ ਰੱਖਿਆ ਕਿਸੇ ਕੰਪਨੀ ਨੇ, ਤਾਂ ਉਸ ਦੇ ਅਧੀਨ ਉਹ ਜਿਹੜੇ ਜਿਹੜੇ ਨੀਡੀ ਗਰੀਬ ਬੱਚੇ ਆ, ਉਹਨਾਂ ਦੀ ਫੁੱਲ ਫਲੈਸ਼ ਜਿਹੜੀ ਉਹ ਫੀਸ ਵਾ ਜਿਹੜੀ ਉਹ ਕੰਪਨੀਆਂ ਜਿਹੜੀਆਂ ਦਿੰਦੀਆਂ ਆ। ਤੋ ਇੱਦਾਂ ਹੀ ਤੁਸੀਂ ਦੇਖ ਸਕਦੇ ਆ ਕਿ ਤੁਹਾਡੇ ਆਪਣੇ ਜਿਹੜਾ ਏਰੀਆ ਆ, ਜਿੱਦਾਂ ਕਿ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਕੰਪਨੀਆਂ ਹੈਗੀਆਂ ਜਿਹੜੀਆਂ ਉਹ ਕੰਮ ਕਿਹੜੇ ਕਿਹੜੇ ਫੀਲਡ ਵਿੱਚ ਕਰਦੇ। ਜਿੱਦਾਂ ਕਿ ਭਾਰਤ ਵਿੱਚ ਰਿਲਾਇੰਸ ਹੈਗੀ ਆ, ਰਿਲਾਇੰਸ ਇੰਡਸਟਰੀ ਜਿੱਦਾਂ ਸਾਡੇ ਹੁਸ਼ਿਆਰਪੁਰ ਵੀ ਹੈਗੀ ਆ ਅਤੇ ਹੋਰ ਵੀ ਬਹੁਤ ਜਗ੍ਹਾ 'ਤੇ ਬਹੁਤ ਸਾਰੀਆਂ ਕੰਪਨੀਆਂ ਹੈਗੀਆਂ। ਇਹ ਕੰਪਨੀ ਕਿਹੜੇ ਕਿਹੜੇ ਫੀਲਡ 'ਚ ਦੇਖੋ ਕੰਮ ਕਰਦੀ ਆ। ਇਹ ਮੈਂ ਗੂਗਲ ਤੋਂ ਲੱਭਿਆ, ਦੇਖੋ ਗੂਗਲ 'ਤੇ ਲਿਖਿਆ, ਗੂਗਲ 'ਤੇ ਸਰਚ ਮਾਰੋ CSR company in India, ਤਾਂ ਤੁਹਾਨੂੰ ਮਿਲੇਗਾ ਕਿ ਜਿਹੜੀ ਰਿਲਾਇੰਸ ਹੈਗੀ ਆ, ਇਹ ਰਿਲਾਇੰਸ ਫਾਊਂਡੇਸ਼ਨ ਦੇ ਨਾਮ 'ਤੇ ਕੰਮ ਕਰਦੀ ਆ, ਫੋਕਸਿੰਗ ਔਨ ਐਜੂਕੇਸ਼ਨ 'ਤੇ ਕੰਮ ਕਰਦੀ ਆ, ਹੈਲਥ ਕੇਅਰ 'ਤੇ ਕੰਮ ਕਰਦੀ ਆ, ਰੂਰਲ ਡਿਵੈਲਪਮੈਂਟ 'ਤੇ ਕੰਮ ਕਰਦੀ ਆ, ਇਨਵਾਇਰਮੈਂਟਲ 'ਤੇ ਵੀ ਜਿਹੜਾ ਇਹ ਕੰਮ ਜਿਹੜਾ ਕਰਦੀ ਆ। ਇੱਥੇ ਟਾਟਾ ਗਰੁੱਪ ਆ, ਇਹ ਵੀ ਜਿਹੜਾ ਹੈਗਾ ਇਹ ਐਜੂਕੇਸ਼ਨ 'ਤੇ ਕੰਮ ਕਰਦੇ ਆ, ਹੈਲਥ ਕੇਅਰ 'ਤੇ ਕੰਮ ਕਰਦੇ ਆ, ਇਨਵਾਇਰਮੈਂਟ 'ਤੇ ਕੰਮ ਕਰਦੇ ਆ। ਇਨਫੋਸਿਸ ਵਾ, ਇਨਫੋਸਿਸ ਵੀ ਇਸੇ ਤਰੀਕੇ ਨਾਲ ਜਿਹੜੀ ਇਹ ਕੰਮ ਜਿਹੜਾ ਕੰਪਨੀ ਜਿਹੜੀ ਸਾਰੀ ਆ ਇਹ ਕਰਦੀ ਆ। ਹਰੇਕ ਕੰਪਨੀ ਐਜੂਕੇਸ਼ਨ 'ਤੇ ਕੰਮ ਕਰਦੀ ਆ, ਹਰੇਕ ਕੰਪਨੀ ਇਨਵਾਇਰਮੈਂਟਲ ਦੀ ਸੇਫਟੀ ਵਾਸਤੇ ਕੰਮ ਕਰਦੀ ਆ, ਹਰ ਕੰਪਨੀ ਜਿਹੜੀ ਹੈਲਥ ਕੇਅਰ 'ਤੇ ਕੰਮ ਕਰਦੀ। ਇਹ ਤਿੰਨ ਮੈਂ ਤਿੰਨਾਂ ਨਾਮ ਕਿਉਂ ਲਿਆ, ਐਜੂਕੇਸ਼ਨ ਨਾਮ ਕਿਉਂ ਲਿਆ? ਕਿਉਂਕਿ ਇਹ ਸਰਕਾਰੀ ਸਕੂਲਾਂ 'ਚ ਇਹ ਜਿਹੜੀ ਵੀਡੀਓ ਸਰਕਾਰੀ ਸਕੂਲਾਂ 'ਚ ਜਾਏ, ਹੋ ਸਕਦਾ ਬਹੁਤ ਸਕੂਲਾਂ ਨੂੰ ਪਤਾ ਵੀ ਹੋਵੇ ਅਤੇ ਹੋ ਸਕਦਾ ਬਹੁਤਿਆਂ ਨੂੰ ਨਾ ਵੀ ਪਤਾ ਹੋਵੇ। ਇਸ ਕਰਕੇ ਮੈਂ ਚਾਹੁੰਦਾ ਕਿ ਜਿਹੜੀ ਪਹੁੰਚ ਜਾਵੇ ਜਿਹੜੀ ਵੀਡੀਓ ਆ। ਇੱਦਾਂ ਮੰਨ ਲਓ ਕਈ ਵਾਰ ਸਰਕਾਰੀ ਹਸਪਤਾਲ ਜਾਂਦੇ ਆ ਅਤੇ ਸਰਕਾਰੀ ਹਸਪਤਾਲ ਜਾ ਕੇ ਦੇਖਦੇ ਆਪਾਂ ਡਸਟਬਿਨ ਨਹੀਂ ਹੁੰਦੇ ਉੱਥੇ। ਪੇਸ਼ੈਂਟ ਆਪਾਂ ਲੰਮੇ ਪਏ ਦੇਖਦੇ ਆ, ਉੱਥੇ ਡਸਟਬਿਨ ਨਹੀਂ ਮਿਲਦਾ। ਤੋ ਜਿਹੜੇ ਸਰਕਾਰੀ ਹਸਪਤਾਲ ਦਾ ਜਿਹੜਾ SMO, ਜੋ ਵੀ ਸੀਨੀਅਰ ਅਧਿਕਾਰੀ ਹੋਏਗਾ, ਉਹ ਅਗਰ ਆਪਣੇ ਨੇੜੇ ਦੀ ਕੰਪਨੀ ਕੋਲ ਡਿਮਾਂਡ ਕਰੇਗਾ ਤਾਂ 200, 400, 500 ਜਿਹੜਾ ਡਸਟਬਿਨ ਆਰਾਮ ਨਾਲ ਲੈ ਕੇ ਦੇ ਸਕਦਾ। ਮੰਨ ਲਓ ਪੀਣ ਵਾਲੇ ਪਾਣੀ ਨੂੰ ਵਾਟਰ ਫਿਲਟਰ ਨਹੀਂ ਲੱਗੇ ਹੋਏ, ਮੰਨ ਲਓ ਪੀਣ ਵਾਲੇ ਵਾਟਰ ਫਿਲਟਰ ਹੀ ਨਹੀਂ ਹੈਗੇ, ਠੰਡੇ ਪਾਣੀ ਦਾ ਇੰਤਜ਼ਾਮ ਹੀ ਨਹੀਂ ਹੈਗਾ, ਕੰਪਨੀਆਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਜਿਹੜੇ ਹੈਗੇ ਵਾਟਰ ਫਿਲਟਰ ਲੈ ਕੇ ਦੇ ਦਿੰਦੀ ਆ। ਉਹ ਕੰਪਨੀ ਜਿਹੜਾ ਫੰਡ ਆਏਗਾ, ਉਹ ਕੰਪਨੀ ਨੇ ਵਰਤਣਾ ਹੀ ਵਰਤਣਾ ਆ। ਤੋ ਇਸ ਤਰੀਕੇ ਇਹ ਇਕੱਲੇ ਕੰਪਨੀਆਂ ਨਹੀਂ ਕਰਦੇ, ਬੈਂਕਸ ਦਾ HDFC bank ਆ, ICICI bank ਆ, ਐਕਸਿਸ ਬੈਂਕ ਆ, ਸਾਰੇ ਕੰਪਨੀਆਂ ਜਿਹੜੇ ਆ ਇਹ ਇਹਨਾਂ ਨੂੰ ਸਾਰੇ ਇਹ ਜਿਹੇ ਕੰਮ ਜਿਹੜੇ ਉਹ ਕਰਨੇ ਪੈਂਦੇ ਆ।
ਇਹ ਲਿਸਟ ਲੰਬੀ ਆ, ਤੁਸੀਂ ਜਦੋਂ ਦੇਖੋਗੇ ਗੂਗਲ 'ਤੇ ਜਾ ਕੇ ਤਾਂ ਤੁਹਾਨੂੰ ਬਹੁਤ ਸਾਰੀ ਜਿਹੜੀ ਲਿਸਟ ਇਹਦੇ ਵਿੱਚ ਜਿਹੜੀ ਉਹ ਮਿਲ ਜਾਏਗੀ। ਜਾਂ ਹਿੰਦੁਸਤਾਨ ਆ ਗਿਆ, ਬਜਾਜ ਆਟੋ ਆ ਗਿਆ, ਹੈ ਨਾ। ਬਜਾਜ ਆਟੋ ਕਹਿੰਦੇ known as CSR activity in various sector, ਬਹੁਤ ਸਾਰੇ ਸੈਕਟਰਾਂ ਵਿੱਚ ਜਿਹੜੇ ਕੰਮ ਇਹ ਕਰਦੇ, ਵੂਮਨ ਇੰਪਾਵਰਮੈਂਟ ਲਈ ਵੀ ਕੰਮ ਕਰਦੇ ਆ ਕੰਪਨੀਆਂ। ਤੋ ਇਹ ਹੈ ਕਿ ਪਰ ਇਹਨਾਂ ਦੀ ਕੰਪਨੀਆਂ ਨੇ ਜਿਹੜੇ ਆਪਣੀ ਟੀਮ ਬਣਾਈ ਹੋਈ ਆ, ਉਹਨਾਂ ਟੀਮ ਤੱਕ ਅਸੀਂ ਪਹੁੰਚ ਕਰਨੀ ਆ। ਅਸੀਂ ਉਹਨਾਂ ਨੂੰ ਕਹਿਣਾ ਕਿ ਸਾਡੇ ਸਕੂਲ ਦੀ ਜਾਂ ਸਾਡੇ ਹੋਸਪਿਟਲ ਦੀ ਜਾਂ ਸਾਡੀ ਯੂਨੀਵਰਸਿਟੀ ਦੀ, ਸਾਡੇ ਕਾਲਜ ਦੀ ਡਿਮਾਂਡ ਆ, ਤਾਂ ਜਿਹੜੀ ਉਹ ਕੰਪਨੀ ਹੋਏਗੀ ਉਹ ਜ਼ਰੂਰ ਜਿਹੜਾ ਉਹਦੀ ਜਿਹੜੀ ਹੈਲਪ ਕਰੇਗੀ। ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਜਿਹੜਾ ਆਪਾਂ ਟਰਨ ਓਵਰ ਦਾ ਜਿਹੜਾ ਨੈਟ ਪ੍ਰੋਫਿਟ ਦਾ 2% ਹੈਗਾ ਆ, ਉਹ ਉਹਨਾਂ ਨੇ ਖਰਚ ਕਰਨਾ ਹੀ ਕਰਨਾ ਆ। ਅਗਰ ਤੁਸੀਂ ਨਹੀਂ ਲਓਗੇ, ਜਾ ਕੇ ਕੋਈ ਹੋਰ ਲੈ ਲੇਗਾ, ਜਾਂ ਫਿਰ ਉਹ ਆਪਣੇ ਆਪ ਹੀ ਕੋਈ ਨਾ ਕੋਈ ਸਕੂਲ ਲੱਭ ਲੈ ਲੈਂਦੇ ਆ। ਜਿੱਦਾਂ ਮੈਂ ਇੱਕ ਕੰਪਨੀ ਦਾ ਕੱਲ੍ਹ ਦੇਖਦਾ ਸੀਗਾ, ਉਹਨਾਂ ਨੇ ਆਪਣੀ ਵੈਬਸਾਈਟ 'ਤੇ ਪਾਇਆ ਹੋਇਆ, ਉਹਨਾਂ ਨੇ 4 ਸਕੂਲ ਅਡੋਪਟ ਕੀਤੇ ਹੋਏ ਆ। ਉਹਨਾਂ ਸਕੂਲਾਂ ਵਿੱਚ ਉਹਨਾਂ ਨੇ ਬਾਥਰੂਮ ਬਣਾ ਕੇ ਦਿੱਤੇ, ਉਹਨਾਂ ਸਕੂਲਾਂ ਵਿੱਚ ਉਹਨਾਂ ਨੇ ਕੰਪਿਊਟਰ ਲੈਬਸ ਬਣਾ ਕੇ ਦਿੱਤੀ ਆ। ਇਸੇ ਤਰੀਕੇ ਨਾਲ ਜਿਹੜੇ ਆਪਾਂ ਇਹਨਾਂ ਦਾ ਜਿਹੜਾ ਫਾਇਦਾ ਮੈਕਸੀਮਮ ਲੈ ਸਕਦੇ ਆ। ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਇੱਕ ਰਿਪੋਰਟ ਅਨੁਸਾਰ ਕਹਿੰਦੇ HDFC bank ਜਿਹੜੀ ਹੈਗੀ ਆ ਨੇ 945, ਇੱਕ ਸਾਲ ਦਾ, ਇਹ ਕਿਸੇ ਇੱਕ ਸਾਲ ਦਾ ਡਾਟਾ ਇਹ, 945 ਕਰੋੜ ਰੁਪਇਆ ਜਿਹੜਾ ਉਹ CSR expenditure 'ਤੇ ਖਰਚਿਆ। ਰਿਲਾਇੰਸ ਨੇ ਕਿੰਨਾ? 900 ਕਰੋੜ, TCS ਨੇ 827 ਕਰੋੜ, ONGC ਨੇ 634 ਕਰੋੜ, ਟਾਟਾ ਸਟੀਲ ਨੇ 580 ਕਰੋੜ। ਅੱਗੇ ਮਾਰਕੀਟ ਕੈਪ ਲਿਖਿਆ ਉਹਨਾਂ ਦੀ ਕਿੰਨੀ ਕਿੰਨੀ ਆ। ਮਤਲਬ ਕਿ ਆਪਣਾ ਜਿਹੜਾ ਨੈਟ ਪ੍ਰੋਫਿਟ ਦਾ ਇਹਨਾਂ ਕੰਪਨੀਆਂ ਨੇ ਖਰਚਣਾ, ਇਹ ਮਿੱਤਰੋ 2023 ਵਿੱਚ 17,000 ਕਰੋੜ ਰੁਪਇਆ ਸੀਗਾ ਔਰ 2024-25 ਤੱਕ ਆਉਂਦੇ ਹੁੰਦੇ 20,000 ਕਰੋੜ। ਕੋਈ ਛੋਟੀ ਰਕਮ ਨਹੀਂ ਹੈਗੀ ਇਹ, ਨੋਟ ਕਰੋ, 20,000 ਕਰੋੜ ਰੁਪਈਆ ਕੰਪਨੀਆਂ ਨੇ ਸਮਾਜ ਭਲਾਈ ਲਈ ਖਰਚਣਾ। ਉਹਦੇ ਵਿੱਚੋਂ ਅਸੀਂ ਕਿੰਨਾ ਕੁ ਲੈ ਸਕਦੇ ਆ? ਕੋਈ ਗਰੀਬ ਬੱਚਾ ਕੋਈ ਨਹੀਂ ਪੜ੍ਹ ਸਕਦਾ ਤਾਂ ਜਿਹੜੇ ਸਾਡੇ ਸਮਾਜਿਕ ਸੰਗਠਨ ਚੱਲਦੇ ਆ, ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਇਹ ਜਾ ਕੇ ਆਪਣੇ ਏਰੀਏ ਦੇ ਜਿਹੜੇ, ਜਿੱਦਾਂ ਕਿ ਮੈਂ ਹੁਣ ਤੁਹਾਨੂੰ ਦਿਖਾਉਂਦਾ ਥੋੜ੍ਹਾ, ਜਿੱਦਾਂ ਮੇਰੇ ਕੋਲ ਜਿੰਨੀ ਕੁ ਡਿਟੇਲ ਹੈ ਮੈਂ ਤੁਹਾਨੂੰ ਦਿਖਾਉਂਦਾ। ਜਿੱਦਾਂ ਹੁਸ਼ਿਆਰਪੁਰ ਦਾ ਮੈਂ ਰਹਿਣੇ ਵਾਲਾ, ਜਿੱਦਾਂ ਮੈਨੂੰ ਪਤਾ ਸੀ ਤਾਂ ਇੰਟਰਨੈਸ਼ਨਲ ਟਰੈਕਟਰ ਹੈਗੀ ਆ, GNA ਆ, ਹੌਕਿੰਗਸ ਹੈਗੀ ਆ, ਮਹਾਵੀਰ ਆ, ਊਸ਼ਾ ਮਾਰਟਿਨ ਆ, ਵਰਧਮਾਨ ਆ। ਵਰਧਮਾਨ ਗਰੀਬ ਬੱਚਿਆਂ ਦੀ ਨੂੰ ਪੂਰੀ ਪੂਰੀ ਫੀਸ ਦੇ ਰਹੀ ਆ, ਚਾਹੇ ਉਹਨਾਂ ਨੇ ਡਿਪਲੋਮਾ ਕਰਨਾ ਹੋਵੇ, ਚਾਹੇ BTech ਕਰਨੀ ਹੋਵੇ, ਚਾਹੇ MBBS ਕਰਨਾ ਹੋਵੇ, ਚਾਹੇ MBA ਕਰਨੀ ਹੋਵੇ, ਚਾਹੇ PhD ਕਰਨੀ ਹੋਵੇ। ਸੋ ਉਹ ਕੀ ਉਹਨਾਂ ਨੂੰ ਨੀਡੀ ਬੱਚੇ ਚਾਹੀਦੇ ਆ, ਟੋਪਰ ਬੱਚੇ ਚਾਹੀਦੇ ਆ। ਉਹ ਕਹਿੰਦੇ ਵੀ ਅਸੀਂ ਟੋਪਰ ਨੂੰ ਪੜ੍ਹਾਵਾਂਗੇ ਤਾਂ ਫਾਇਦਾ ਆ। ਹੁਣ ਕੋਈ ਮੇਰੇ ਵਰਗਾ ਰੀਪੇਅਰ ਲੈ ਕੇ ਬੈਠਾ ਹੋਵੇ ਤਾਂ ਉਹਨਾਂ ਨੇ ਉਹਦੀ ਫੀਸ ਥੋੜ੍ਹੀ ਦੇਣੀ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਇਹ ਜਿਹੜਾ CSR act ਵਾ, ਇਹ 'ਚ ਪੈਸੇ ਕੰਪਨੀਆਂ ਬਹੁਤ ਖਰਚਦੀਆਂ, ਆਪਾਂ ਜਿੰਨਾ ਫਾਇਦਾ ਲੈ ਸਕਦੇ ਆ ਲੈ ਲਈਏ। ਜਿਹੜੇ ਸਾਡੇ ਸਮਾਜਿਕ ਸੰਗਠਨ ਆ, ਮੰਨ ਲਓ ਕੋਈ ਜਲੰਧਰ ਬੈਠਾ, ਕੋਈ ਫਗਵਾੜੇ ਬੈਠਾ, ਕੋਈ ਲੁਧਿਆਣੇ ਬੈਠਾ, ਕੋਈ ਸੰਗਰੂਰ ਬੈਠਾ, ਕੋਈ ਬਠਿੰਡੇ ਬੈਠਾ, ਉਹ ਆਪਣੇ ਆਪਣੇ ਸਮਾਜਿਕ ਸੰਗਠਨਾਂ ਨੂੰ ਬੋਲੋ ਜਾਂ ਫਿਰ ਖੁਦ ਹੀ ਆਪਣੇ ਨੇੜੇ ਦੀਆਂ ਇੰਡਸਟਰੀ ਕੋਲ ਜਾਓ, ਉਹਨਾਂ ਨੂੰ ਪੁੱਛੋ ਵੀ ਤੁਹਾਡੀ CSR ਜਿਹੜੀ ਟੀਮ ਹੈਗੀ, ਅਸੀਂ ਉਹਨਾਂ ਨੂੰ ਮਿਲਣਾ ਆ। ਤਾਂ ਜਿਹੜੀ CSR ਜਿਹੜੀ ਟੀਮ ਹੈਗੀ ਉਹਨੂੰ ਮਿਲੋਗੇ, ਉਹਦੇ 5-7 ਮੈਂਬਰ ਹੁੰਦੇ ਆ, ਉਹਨਾਂ ਤੱਕ ਤੁਸੀਂ ਆਪਣਾ ਡਿਮਾਂਡ ਰੱਖੋ ਵੀ ਸਾਡੀ ਆਹ ਡਿਮਾਂਡ ਹੈ, ਕਿ ਉਹ ਤੁਹਾਡੀ ਡਿਮਾਂਡ ਉਹ ਐਕਸੈਪਟ ਕਰਨਗੇ। ਉਹ ਫਿਰ ਅਗਾਂਹ ਉਹਨਾਂ ਦੀ ਬੋਰਡ ਮੀਟਿੰਗ ਹੁੰਦੀ ਹੈਗੀ ਆ, ਉਹਦੇ 'ਚ ਉਹ ਡਿਸੀਜਨ ਲੈਂਦੇ ਕਿ ਅਸੀਂ ਇਹਨਾਂ ਨੂੰ ਕੀ ਦੇਣਾ, ਕੀ ਨਹੀਂ ਦੇਣਾ। ਜਿੱਦਾਂ ਪਿੱਛੇ ਇਹ ਇਨਵਾਇਰਮੈਂਟਲ ਡੇ ਨਿਕਲਿਆ ਇੰਟਰਨੈਸ਼ਨਲ, ਤਾਂ ਉਹਦੇ 'ਚ ਕਿਸੇ ਕੰਪਨੀ ਨੇ 300 ਬੂਟਾ ਵੰਡਤਾ। ਉਹ ਬੂਟੇ ਲਗਾਏ ਜਾਂਦੇ ਆ ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ, ਹੈ ਨਾ। ਕਿਸੇ ਯੂਨੀਵਰਸਿਟੀ ਨੇ ਇੱਕ ਪੂਰੀ ਦੇ ਪੂਰੀ ਕੰਪਿਊਟਰ ਲੈਬ ਦੇ ਦਿੱਤੀ। ਕੰਪਿਊਟਰ ਵੀ ਆਮ ਨਹੀਂ ਦਿੱਤੇ, ਕੰਪਿਊਟਰ ਵੀ ਮਹਿੰਗੇ ਵਾਲੇ ਦਿੰਦੇ ਆ ਉਹ, ਜਿਹੜੇ ਵਧੀਆ ਵਾਲੇ ਕੰਪਿਊਟਰ, ਜਿਹੜੇ ਸਰਕਾਰਾਂ ਨਹੀਂ ਖਰੀਦ ਸਕਦੀਆਂ, ਜਿਹੜੀਆਂ ਇੰਡਸਟਰੀ ਖਰੀਦ ਕੇ ਸਾਨੂੰ ਜਿਹੜੀ ਆ ਉਹ ਦੇ ਸਕਦੀਆਂ। ਸੋ ਇਸ ਸਕੀਮ ਕਹਿ ਲਓ ਅੱਜ ਅਤੇ ਚਾਹੇ ਇਹਨੂੰ ਤੁਸੀਂ ਐਕਟ ਕਹਿ ਲਓ, ਚਾਹੇ ਕਾਨੂੰਨ ਕਹਿ ਲਓ, ਇਹਦਾ ਤੁਸੀਂ ਵੱਧੋ ਵੱਧ ਫਾਇਦਾ ਉਠਾਓ। ਅੱਗੇ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ Welfare Soch ਚੈਨਲ ਆ, ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਮੈਂ ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਮੈਂ ਵੀਡੀਓ ਬਣਾਉਂਦਾ ਤਾਂ ਤੁਸੀਂ ਲੋੜਵੰਦ ਤੱਕ ਸ਼ੇਅਰ ਕਰ ਦਿਓ ਨਾ, ਐਵੇਂ ਭਾਬੀ ਸ਼ਾਬੀ ਕਾਬੀ ਦੀਆਂ ਵੀ ਨਾ ਬਹੁਤੀਆਂ ਵੀਡੀਓ ਸ਼ੇਅਰ ਕਰਿਆ ਕਰੋ, ਉਹ ਬਾਅਦ 'ਚੋਂ ਦੁਖੀ ਵੀ ਹੁੰਦੇ ਤੁਸੀਂ ਸ਼ੇਅਰ ਕਰਕੇ। ਤੋ ਕਹਿਣ ਦਾ ਮਤਲਬ ਪਤਾ ਨਹੀਂ ਤੁਸੀਂ ਐਜੂਕੇਸ਼ਨਲ ਵਧੀਆ ਵੀਡੀਓ ਕਿਉਂ ਨਹੀਂ ਸ਼ੇਅਰ ਕਰਦੇ ਗਰੁੱਪਾਂ ਵਿੱਚ। ਇਹੀ ਜੇ ਮੈਂ ਵੀਡੀਓ ਕਿਸੇ ਧਰਮ 'ਤੇ ਪਾ ਦੇਵਾਂ, ਧਰਮ ਦੇ ਖਿਲਾਫ ਬੋਲ ਕੇ ਪਾ ਦੇਵਾਂ, ਤੁਸੀਂ ਅੱਧੇ ਘੰਟੇ ਦੇ ਵਿੱਚ ਪੂਰੇ ਵਰਲਡ 'ਚ ਘੁਮਾ ਦੇਣੀ ਵੀਡੀਓ। ਪਰ ਜੇ ਮੈਂ ਗਰੀਬ ਬੱਚਿਆਂ ਦੇ ਜਾਂ ਸਕੂਲਾਂ ਵਿੱਚ ਜਾਂ ਯੂਨੀਵਰਸਿਟੀਆਂ ਵਿੱਚ ਫਾਇਦੇ ਦੀ ਵੀਡੀਓ ਬਣਾ ਕੇ ਪਾ ਰਿਹਾ, ਐਜੂਕੇਸ਼ਨਲ ਵੀਡੀਓ ਪਾ ਰਿਹਾ, ਉਹ ਤੁਸੀਂ ਵੀਡੀਓ ਕਿਉਂ ਨਹੀਂ ਸ਼ੇਅਰ ਕਰਦੇ? ਕੀ ਤੁਹਾਨੂੰ ਇਹਦੇ ਵਿੱਚ ਮੇਰੀ ਪੰਜਾਬੀ ਕਿਉਂ ਨਹੀਂ ਸਮਝ ਆਉਂਦੀ ਪਈ? ਮੈਨੂੰ ਸਮਝ ਨਹੀਂ। ਮੈਂ ਪੰਜਾਬ ਵਾਸਤੇ ਪੰਜਾਬੀ ਵਿੱਚ ਵੀਡੀਓ ਜਾਣ ਕੇ ਬਣਾਉਂਦਾ ਆ, ਇੰਗਲਿਸ਼ ਲਿਖੇ ਹੋਏ ਉਹਨੂੰ ਮੈਂ ਪੰਜਾਬੀ ਵਿੱਚ ਟਰਾਂਸਲੇਟ ਕਰਕੇ ਤੁਹਾਡੇ ਲਈ ਬਣਾਉਂਦਾ ਆ। ਤੋ ਇਹ ਮੇਰੀ ਬੇਨਤੀ ਹੈ ਕਿ ਤੁਹਾਡਾ ਫਰਜ਼ ਬਣਦਾ ਜਿਹੜੀ ਵੀਡੀਓ ਮੈਂ ਬਣਾਉਂਦਾ ਆ ਉਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਵਿੱਚ ਔਰ ਲਾਈਕ ਸਬਸਕ੍ਰਾਈਬ ਕਰ ਦਿਓ। ਜਿਹੜਾ ਮੇਰਾ ਇੱਕ ਸਮਾਜ ਨੂੰ ਹੀ ਦੇਖਦੇ ਹੋਏ ਇੱਕ ਰੋਜ਼ਗਾਰ ਅਤੇ ਕੈਰੀਅਰ ਗਾਈਡ WhatsApp group ਹੈਗਾ, ਉਹਦਾ ਜਿਹੜਾ ਮੇਰਾ ਗਰੁੱਪ ਦਾ ਲਿੰਕ ਆ ਉਹ ਵੀ ਮੈਂ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਪਾਇਆ ਹੁੰਦਾ। ਹਰ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਦਾ ਲਿੰਕ ਵਾ, ਤੁਸੀਂ ਉਹ ਗਰੁੱਪ ਵੀ ਜੁਆਇਨ ਕਰ ਲਓ। ਉਹਦੇ ਵਿੱਚ ਹਰ ਇੱਕ ਕਾਲਜ, ਯੂਨੀਵਰਸਿਟੀ ਦੀ ਐਡਮਿਸ਼ਨ ਬਾਰੇ ਜਾਂ ਜਿੰਨੀਆਂ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀਆਂ ਨਿਕਲਦੀਆਂ ਉਹਨਾਂ ਬਾਰੇ ਮੈਂ ਪੂਰੀ ਡਿਟੇਲ ਪਾਉਂਦਾ ਆ। ਇਹ ਫ੍ਰੀ ਸਰਵਿਸ ਆ ਸਾਰੀ। ਜਿੱਦਣ ਮੈਂ ਦੇਖਦਾ YouTube 'ਤੇ ਜਾਂ ਫਿਰ ਮੈਂ ਦੇਖਦਾ Facebook 'ਤੇ ਬਹੁਤ ਸਾਰੇ ਲੋਕ ਜਿਹੜੇ ਪੇਡ ਸਰਵਿਸ ਦੇ ਰਹੇ ਆ। ਫਿਰ ਜਦੋਂ ਮੈਂ ਪੇਡ ਰੱਖ ਲਊਂਗਾ ਵੀ ਜਿਹੜੇ ਮੇਰੇ ਗਰੁੱਪ 'ਚ ਜੁਆਇਨ ਕਰਨਾ ਉਹਨੂੰ 200 ਰੁਪਏ ਸਾਲ ਦੀ ਫੀਸ ਲੱਗਣੀ ਆ, ਫਿਰ ਤੁਸੀਂ 2-200 ਰੁਪਏ ਦੇ ਕੇ ਵੀ ਆਉਂਗੇ, ਖਰੇ ਇਹਨੇ ਵਿੱਚ ਕੀ ਦੱਸਣਾ ਸਾਨੂੰ। ਅੱਜ ਇਹ ਫ੍ਰੀ ਸਰਵਿਸ ਹੈਗੀ ਆ ਸਾਰੀ, ਇਹਦਾ ਇਸਤੇਮਾਲ ਕਰੋ, ਇਹਦਾ ਤੁਸੀਂ ਯੂਜ਼ ਕਰੋ, ਇਹਦਾ ਤੁਸੀਂ ਫਾਇਦਾ ਲੈ ਲਓ, ਲੈ ਸਕਦੇ ਆ। ਤੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੀ ਇਹਨਾਂ ਦੀ ਵੀਡੀਓ ਜਿਹੜੀ ਉਹ ਤੁਸੀਂ ਜਿਹੜੀ ਉਹ ਸ਼ੇਅਰ ਕਰੋ, ਪੰਜਾਬ ਦੇ ਹਰ ਸਕੂਲ ਤੱਕਰ, ਹਰ ਸਰਕਾਰੀ ਸਕੂਲ ਤੱਕਰ, ਹਰ ਸਰਕਾਰੀ ਹੋਸਪਿਟਲ, ਹਰ ਸਰਕਾਰੀ ਯੂਨੀਵਰਸਿਟੀ ਤੱਕਰ ਜਿਹੜੀ ਵੀਡੀਓ ਪਹੁੰਚਦੀ ਕਰ ਦਿਓ, ਤਾਂ ਜੋ ਉਹ ਆਪਣੇ ਸਕੂਲਾਂ ਦਾ ਢਾਂਚਾ, ਸਕੂਲਾਂ 'ਚ ਉਹਨਾਂ ਲਾਇਬ੍ਰੇਰੀ ਬਣਾ ਕੇ ਦਿੰਦੇ ਆ। ਕੰਪਨੀਆਂ ਕੋਲ ਪੈਸਾ ਬਹੁਤ ਆ, ਤੁਸੀਂ ਜੋ ਮਰਜ਼ੀ ਬਣਵਾ ਲਓ। ਸੋ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਬੇਨਤੀ ਕਰਦਾ ਹਾਂ ਕਿ ਤੁਸੀਂ ਜਿਹੜੀ ਵੀਡੀਓ ਜਿਹੜੇ ਇਹਨੂੰ ਸ਼ੇਅਰ ਕਰ ਦੇਣਾ, ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਕਿੱਦਾਂ ਦੀ ਲੱਗੀ ਆ। ਜੇ ਕੋਈ ਤੁਹਾਨੂੰ ਇੱਦਾਂ ਦਾ ਟੋਪਿਕ ਲੱਗਦਾ ਜਿਹੜਾ ਸਮਾਜ ਭਲਾਈ ਦਾ ਹੋਵੇ, ਜਿਹੜਾ Welfare Soch ਨੂੰ ਦਰਸਾਉਂਦਾ ਹੋਵੇ, ਉਹ ਕੋਈ ਤੁਸੀਂ ਮੈਨੂੰ ਟੋਪਿਕ ਵੀ ਦੱਸ ਦਿਓ।
ਉਸ ਟੌਪਿਕ 'ਤੇ ਮੈਂ ਵੀਡੀਓ ਬਣਾ ਕੇ ਪਾ ਵੀ ਦੇਵਾਂਗਾ। ਬਹੁਤ ਸਾਰੇ ਟੌਪਿਕ ਮੇਰੇ ਕੋਲ ਪਏ ਆ, ਪਰ ਮੈਂ ਸੋਚਦਾ ਹੁੰਦਾ ਕਿ ਯਾਰ ਮੈਂ ਇੰਨੀ ਮਿਹਨਤ ਕਰਦਾ, ਮੇਰੇ ਘਰ ਦੇ ਕਹਿੰਦੇ ਤੂੰ ਇੰਨੀ ਮਿਹਨਤ ਕਰਦਾ ਬਣਾਉਂਦਾ ਆ, ਇਹ ਸ਼ੇਅਰ ਕਿਉਂ ਨਹੀਂ ਕਰਦੇ? ਸੋ ਅੱਜ ਇਹ ਜਿਹੜਾ ਲਾਂਭਾ ਲਾਹ ਦਿਓ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਮਾਂ ਪੂਰਾ ਪੂਰਾ ਦਿੱਤਾ ਔਰ ਵੀਡੀਓ ਜਿਹੜੀ ਪੂਰੀ ਉਹ ਦੇਖੀ ਆ। Thank you ਜੀ।